ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਅੱਜ ਸਵੇਰ ਤੋਂ ਹੋ ਰਹੀ ਤੇਜ਼ ਬਾਰਿਸ਼ ਨੇ ਜਨਜੀਵਨ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ। ਸੜਕਾਂ ਦੇ ਕਿਨਾਰੇ ਨਾਲੀਆਂ ਬੰਦ ਹੋਣ ਦੇ ਚੱਲਦੇ ਹੋਏ ਲੋਕਾਂ ਦੇ ਘਰਾਂ ਦੇ ਵਿੱਚ ਬਾਰਿਸ਼ ਦਾ ਪਾਣੀ ਵੜ ਗਿਆ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ajouli ਪਿੰਡ ਤੋਂ। ਅੱਜ ਸਵੇਰੇ ਜਦੋਂ ਤੇਜ਼ ਬਾਰਿਸ਼ ਸ਼ੁਰੂ ਹੋਈ ਤਾਂ ਕੁਝ ਹੀ ਸਮੇਂ ਦੇ ਵਿੱਚ ਸੜਕ ਤੋਂ ਪਾਣੀ ਨਾਲੀਆਂ ਤੇ ਨਾਲੀਆਂ ਓਵਰਫਲੋ ਹੋਣ ਦੇ ਚੱਲਦੇ ਹੋਏ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਬਾਰਿਸ਼ ਦੇ ਪਾਣੀ ਦੇ ਨਾਲ ਗੰਦਾ ਮਲਬਾ ਵੀ ਲੋਕਾਂ ਦੇ ਘਰ ਦੇ ਵਿੱਚ ਦਾਖਲ ਹੋ ਗਿਆ ਹੈ। ਸਥਾਨਕ ਵਸਨੀਕਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦਾ ਸਮਾਨ ਪਾਣੀ ਦੇ ਵਿੱਚ ਡੁੱਬ ਗਿਆ ਹੈ ਤੇ ਲਗਭਗ 1-1 ਫੁੱਟ ਪਾਣੀ ਉਹਨਾਂ ਦੇ ਘਰ ਦੇ ਵਿੱਚ ਵੜ ਗਿਆ। ਪੂਰਾ ਪਰਿਵਾਰ ਬਾਰਿਸ਼ ਹਟਣ ਤੋਂ ਬਾਅਦ ਘਰ ਦੇ ਵਿੱਚੋਂ ਪਾਣੀ ਬਾਹਰ ਕੱਢਣ ਦੇ ਵਿੱਚ ਲੱਗਿਆ ਰਿਹਾ। ਪਾਣੀ ਬਾਹਰ ਕੱਢਣ ਦੇ ਲਈ ਉਹਨਾਂ ਨੇ ਪਾਣੀ ਦੀ ਮੋਟਰ ਵੀ ਲਗਾਈ ਹੈ। ਹਰ ਸਾਲ ਜਦੋਂ ਭਾਰੀ ਬਾਰਿਸ਼ ਹੁੰਦੀ ਹੈ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦਾ ਕੀਮਤੀ ਸਮਾਨ ਖਰਾਬ ਵੀ ਹੋ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਮੌਕੇ ਦੇ ਵਿਧਾਇਕ ਨੂੰ ਜਾਣਕਾਰੀ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ PWD department ਨੂੰ ਆਦੇਸ਼ ਦਿੱਤੇ ਗਏ ਸਨ, ਪਰ PW ਵਿਭਾਗ ਨੇ ਇਹ ਕਹਿ ਕੇ ਆਪਣਾ ਪੱਲਾ ਝਾੜ ਦਿੱਤਾ ਕਿ ਉਹਨਾਂ ਕੋਲ ਫੰਡ ਨਹੀਂ ਹੈ, ਇਸ ਕਰਕੇ ਸੜਕ ਦੇ ਕਿਨਾਰੇ ਨਾਲਾ ਨਹੀਂ ਬਣਾਇਆ ਜਾ ਸਕਦਾ ਤੇ ਜੇਕਰ ਤੁਹਾਡੇ ਕੋਲ ਫੰਡ ਹੈ ਤਾਂ ਤੁਸੀਂ ਖੁਦ ਬਣਾ ਲਵੋ। ਸਥਾਨਕ ਵਸਨੀਕਾਂ ਨੇ ਮੰਗ ਕੀਤੀ ਹੈ ਕਿ ਹਰ ਸਾਲ ਉਹਨਾਂ ਨੂੰ ਬਰਸਾਤਾਂ ਦੇ ਦਿਨਾਂ ਵਿੱਚ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੁੰਦਾ ਹੈ। ਇਹ ਕਹਾਣੀ ਪਿੰਡ ajouli ਦੇ ਇੱਕ ਘਰ ਦੀ ਨਹੀਂ ਹੈ, ਬਲਕਿ ਦਰਜਨਾਂ ਘਰਾਂ ਦੇ ਵਿੱਚ ਪਾਣੀ ਇਸ ਤਰ੍ਹਾਂ ਹੀ ਦਾਖਲ ਹੋ ਜਾਂਦਾ ਹੈ ਤੇ ਲੋਕਾਂ ਦੇ ਲਈ ਪਰੇਸ਼ਾਨੀ ਦਾ ਕਾਰਨ ਬਣਦਾ ਹੈ। Nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਮੇਰਾ ਨਾਮ ਹਨੀ ਕੁਮਾਰ ਹੈ, ਪਿੰਡ ajouli। ਤੇ ਭਾਜੀ, ਜਿਹੜਾ ਇਹ ਪੂਰਾ ਨਹਿਰ ਦਾ ਪਾਣੀ ਹੈ, ਸਾਰਾ ਨਹਿਰ ਦਾ, ਸੜਕ ਦਾ, ਜਿੰਨੇ ਵੀ ਘਰਾਂ ਦਾ ਪਾਣੀ ਸਾਰਾ ਸਾਡੇ ਇੱਥੇ ਘਰੇ ਵੜਦਾ ਸੀ ਆ ਕੇ। ਪਿਛਲੇ 5 ਸਾਲ ਤੋਂ 5 ਤੋਂ 7 ਸਾਲ ਵਾਰੀ ਮੈਂ ਆਪਾਂ ਪਿੰਡ ਦੀ ਪੰਚਾਇਤ ਨੂੰ, ਜਿਹੜੇ ਪਹਿਲੇ ਸਰਪੰਚ ਸੀ, ਉਹਨਾਂ ਨੂੰ ਵੀ ਕਿਹਾ ਵੀ ਸਾਡੇ ਘਰੇ ਪਾਣੀ ਵੜਦਾ, ਵੀ ਪਾਣੀ ਦਾ ਹੱਲ ਕਰੋ। ਉਹਨੇ ਵੀ ਕੋਈ ਹੱਲ ਨਹੀਂ ਕੀਤਾ। ਠੀਕ ਹੈ ਜੀ, ਆਪਾਂ ਬੈਂਸ ਸਾਹਿਬ ਕੋਲ ਵੀ ਗਏ, ਉਹਨੇ ਵੀ ਸਾਡਾ ਕੋਈ ਹੱਲ ਨਹੀਂ ਕੀਤਾ। ਉਹ ਵੀ ਕਹਿ ਰਹੇ ਸੀ ਵੀ ਆਪਾਂ ਕਰਵਾ ਦਿੰਦੇ ਹਾਂ, ਪਰ ਆਪਾਂ ਜਦੋਂ BDP ਕੋਲ ਗਏ ਤਾਂ ਉਹਨੇ ਇਹੀ ਕਿਹਾ ਵੀ ਸਾਡੇ ਕੋਲ ਫੰਡ ਨਹੀਂ ਹੈਗਾ, ਜੇ ਤੁਹਾਡੇ ਕੋਲ ਫੰਡ ਹੈਗਾ ਤਾਂ ਤੁਸੀਂ ਆਪਣੇ ਕੋਲੋਂ ਕਰਵਾ ਲਓ, ਵੀ ਸਾਡੀ ਪਾਰਟੀ ਕੋਲ ਕੋਈ ਫੰਡ ਨਹੀਂ ਹੈਗਾ ਇਸ ਵੇਲੇ। ਤੇ ਸਾਡੀ ਭਾਜੀ ਕੋਈ ਸੁਣਵਾਈ ਨਹੀਂ ਹੋਈ। 5 ਸਾਲ ਤੋਂ ਮੈਂ ਕਹਿ ਰਿਹਾ ਵੀ ਸਾਡੇ ਨਾਲੇ ਦਾ ਕੰਮ ਕਰੋ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ।
ਤੇ ਪਾਣੀ ਕਿੰਨਾ ਕਿੰਨਾ ਆ ਜਾਂਦਾ ਜੀ, ਕਿੱਦਾਂ ਫਿਰ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਭਾਜੀ, ਪਾਣੀ ਪੂਰਾ ਖੜ੍ਹ ਜਾਂਦਾ ਭਾਜੀ, ਪੂਰਾ ਜਿੰਨਾ ਉਹ ਗੋਡੇ ਗੋਡੇ ਦਾ ਆਪਣਾ ਪਾਣੀ ਪੂਰਾ ਖੜ੍ਹ ਜਾਂਦਾ ਜੀ। ਫਿਰ ਪੂਰੀ ਆਪਣਾ ਹੁਣ ਵੀ ਇਸ ਵੇਲੇ ਪੂਰੇ ਤਿੰਨ ਚਾਰ ਕਮਰਿਆਂ ਤੱਕ ਪੂਰਾ ਪਾਣੀ ਵੜ ਗਿਆ ਭਾਜੀ, ਜਿੰਨਾ ਗੰਦ ਵਗੈਰਾ ਸਾਰਾ ਅੰਦਰ ਵੜਦਾ ਸੀ ਆ ਕੇ। ਜਿੱਦਾਂ ਭਾਜੀ ਰਾਤ ਨੂੰ ਪੂਰੀ ਵਰਖਾ ਪੈ ਜਾਂਦੀ, ਫਿਰ ਆਪਾਂ ਜਾਗ ਕੇ ਹੀ ਕੱਢਦੇ, ਕਿਉਂਕਿ ਫਿਰ ਤੁਹਾਨੂੰ ਪਤਾ ਸੌਣਾ ਔਖਾ ਹੋ ਜਾਂਦਾ ਸੀ।
ਇਹ ਹਰ ਬਾਰਿਸ਼, ਹਰ ਬਰਸਾਤ ਨੂੰ ਆਉਂਦੀ ਹੈ ਸਮੱਸਿਆ?
ਹਰ ਵਾਰੀ, ਆਪਣਾ ਬਰਸਾਤ ਨੂੰ ਸਮੱਸਿਆ ਆਉਂਦੀ। ਕਈ ਵਾਰ ਆਪਾਂ ਕਹਿ ਚੁੱਕੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਆਪਾਂ ਕਹੇ ਵੀ ਪੱਕਾ ਨਾਲਾ ਕਰਵਾ ਦਿਓ, ਪੱਕੇ ਨਾਲੇ ਦੀ ਕੋਈ ਸੁਣਵਾਈ ਨਹੀਂ। ਇਹੀ ਰੌਲਾ ਪਾ ਰਹੇ ਵੀ ਸੜਕ ਬਣਨੀ, ਸੜਕ ਬਣ ਰਹੀ, ਪਰ ਕੋਈ ਅੱਜ ਤੱਕ 5 ਤੋਂ